ਮੈਂ ਮਾਫੀ ਮੰਗਦਾ jiwan Gupta ਜੀ ਤੋਂ ਵੀ ਤੇ ਬੀਜੇਪੀ ਵਾਲਿਆਂ ਤੋਂ ਵੀ, ਸਾਰਿਆਂ ਤੋਂ, ਸਾਡਿਆਂ ਤੋਂ ਵੀ। ਅਸੀਂ ਟਿਕਟ ਦੇਣ 'ਚ ਇਹ ਸਾਡੀ ਗਲਤੀ ਰਹੀ, ਕੁਤਾਹੀ ਰਹੀ। ਇਹ ਹਾਰ ਮੈਂ ਆਪਣੇ ਝੋਲੀ ਪਾਉਣਾ, ਮੈਂ ਆਪਣੇ ਜੁੰਮੇ ਪਾਉਣਾ, ਕਿਉਂਕਿ ਇਹ ਅਸੀਂ ਟਿਕਟ ਦੇਣ 'ਚ ਦੇਰੀ ਕੀਤੀ। ਉਹਦੇ ਕਾਰਨ ਕੋਈ ਵੀ ਹੋ ਸਕਦਾ, ਚਾਹੇ ਆਪਰੇਸ਼ਨ ਸੰਦੂਰ ਸੀ, ਸਭ ਕੁਝ ਸੀ, ਜ਼ਿੰਮੇਵਾਰੀਆਂ ਸੀ, ਪਰ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਉਹਨਾਂ ਨੇ ਜੇ ਪਰਸੈਂਟੇਜ ਵਾਈਜ਼ ਦੇਖੀਏ, ਜਿੰਨੀ ਵੋਟ ਪਈ ਸੀ ਉਹਦੇ ਵਿੱਚੋਂ ਬਹੁਤ ਜ਼ਿਆਦਾ ਵੋਟ ਆਪਣੇ ਹਿੱਸੇ 'ਚ ਹਾਸਲ ਕੀਤੀ ਆ। ਤੇ ਇਹ ਹਾਰ ਮੈਂ ਆਪਣੇ ਜਿਵੇਂ ਕਿਹਾ ਝੋਲੀ ਪਾਉਣਾ, ਸਾਡੇ ਬੀਜੇਪੀ ਵਰਕਰਾਂ ਦੀ ਜਿੱਤ ਆ। ਸਾਡਾ ਜਿਹੜਾ jiwan Gupta ਜੀ, ਉਹਨਾਂ ਨੇ ਬਹੁਤ ਵਧੀਆ, ਤੇ ਕੋਈ ਬੀਜੇਪੀ ਦਾ ਪੰਜਾਬ ਦਾ ਵੀ ਲੀਡਰ ਨਹੀਂ ਸੀ, ਕੋਈ ਵਰਕਰ ਨਹੀਂ ਸੀ। ਜਾਖੜ ਸਾਹਿਬ ਤੋਂ ਲੈ ਕੇ ਸਾਡੇ ਜਿਹੜੇ ਅਸ਼ਵਨੀ ਜੀ, ਸਾਰੇ, ਚਾਹੇ ਲੋਕਲ ਅਸੀਂ ਲਾਈਏ ਸਰੀਨ ਸਾਹਿਬ ਹੁਣੀ, ਚਾਹੇ ਕਿਸੇ ਨੇ ਵੀ ਕੋਈ ਕਮੀ ਛੱਡੀ ਨਹੀਂ। ਪਰ ਦਿਨ ਦਾ ਜਿਹੜਾ ਕਾਰਨ ਆ, ਕਿਉਂਕਿ 2 ਮਹੀਨੇ ਪਹਿਲਾਂ ਕਮਲ ਟਿਕਟ ਆ ਜਿਹੜੀ ਆਪਸ ਵਿੱਚ, ਇਹ ਨਹੀਂ ਮੈਂ ਕਹਿੰਦਾ ਵੀ ਇੱਕ ਗੱਲ ਵੀ ਹੁਣ ਇਹ ਕੋਈ ਬਹਾਨਾ ਨਹੀਂ, ਹਾਰ ਤਾਂ ਅਸੀਂ ਕਬੂਲੀ ਆ, ਪਰ ਜਿਹੜੀ ਇਲੈਕਸ਼ਨ ਆ ਨਾ, ਉਹ ਅਸੀਂ ਜੀਵਨ ਜੀ ਨੂੰ ਟਿਕਟ ਲੇਟ ਦੇ ਕੇ, ਨਾ ਪਹਿਲਾਂ ਦੇ ਕੇ, ਆਸ਼ੂ ਜੀ ਤੇ Sanjeev arora ਦੀ ਗੱਲ ਚੱਲ ਬਣ ਗਈ ਸੀ, ਕੰਪੇਨ ਉਹਨਾਂ ਨੇ ਪੂਰੀ ਕਰ ਲਈ ਸੀ। ਜਦੋਂ ਅਸੀਂ ਲੇਟ ਐਂਟਰੀ ਹੋਈ ਆ, ਉਸ ਵੇਲੇ ਲੋਕ ਪੋਲੀਟੀਕਲ ਬੜੇ ਬੜੇ ਲੋਕ ਨੇ ਜਿਹੜੇ ਆਪਣੇ ਆਪਣੇ ਅੰਕਲਨ ਕਰਨ ਲੱਗ ਗਏ ਸੀ, ਮੀਡੀਆ ਆਪਣਾ ਅੰਕਲਨ ਕਰਨ ਲੱਗ ਗਿਆ ਸੀ ਵੀ ਕਾਰਨ ਕਿਉਂ ਆ, ਬੀਜੇਪੀ ਨੇ ਟਿਕਟ ਕਿਉਂ ਲੇਟ ਦਿੱਤੀ, ਕਿਉਂਕਿ ਥੱਲੇ ਨਹੀਂ ਪਤਾ ਹੁੰਦਾ ਵੀ ਉੱਤੇ ਕੀ ਕੀ ਜਿਹੜੀਆਂ ਗੱਲਾਂ ਨੇ ਉਹਨੂੰ ਦੇਖਿਆ ਜਾ ਰਿਹਾ ਧਿਆਨ 'ਚ। ਪਰ ਅੱਗੇ ਤੋਂ ਇਹ ਅਸੀਂ ਸੁਧਾਰ ਕਰਾਂਗੇ, ਇਹਨੂੰ ਬਿਲਕੁਲ ਟਾਈਮਲੀ ਟਿਕਟ ਦਿੱਤੀ ਜਾਵੇ ਤੇ ਬੀਜੇਪੀ ਬਹੁਤ ਵਧੀਆ ਪ੍ਰਦਰਸ਼ਨ ਜਿਹੜਾ ਕਰੂਗੀ, ਮੈਂ ਇਹ ਤੁਹਾਨੂੰ ਵਿਸ਼ਵਾਸ ਨਾਲ ਕਹਿ ਸਕਦਾ।
बिट्टू साहब, अगर उम्मीदवार कोई दूसरा होता तो क्या मार्जिन जो है वो थोड़ा कम होता?
ਨਹੀਂ, ਦੇਖੋ, ਗੱਲ ਕੈਂਡੀਡੇਟ ਦੀ ਠੀਕ ਆ, ਅੱਜ ਮੈਂ ਇਹ ਗੱਲ ਮੰਨਦਾ ਏ, ਇਹ ਹਰੇਕ ਹੀ ਮੰਨੂਗਾ, ਅੱਜ ਇਲੈਕਸ਼ਨ ਬਿਲਕੁਲ ਕੈਂਡੀਡੇਟ ਓਰੀਐਂਟਡ ਹੋ ਗਈ ਆ, ਇਹ 'ਚ ਕੋਈ ਸ਼ੱਕ ਨਹੀਂ। ਪਾਰਟੀ ਦਾ ਤਾਂ ਹੈਗਾ ਹੀ ਹੈਗਾ, ਪਰ ਕੈਂਡੀਡੇਟ ਦਾ ਵੀ ਪ੍ਰਭਾਵ ਬੜਾ ਪੈਂਦਾ ਏ। ਪਰ ਸਾਡਾ ਕੈਂਡੀਡੇਟ ਜਿਹੜਾ ਏ, ਉਹ 1994 ਦਾ ਇੱਕ ਵਰਕਰ ਦੇ ਤੌਰ ਤੇ ਬੀਜੇਪੀ ਦੇ ਵਿੱਚ ਕੇਡਰ 'ਚ ਲੱਗਿਆ ਹੋਇਆ ਸੀ। ਬੜੀ ਉਹਨੂੰ ਸਹੀ ਟਿਕਟ ਜਿਹੜੀ ਆ ਉਹ ਚੈਨ ਕੀਤੀ ਗਈ, ਐਨ ਕੋਰ ਅਸਲੀ ਜਿਹੜਾ ਬੀਜੇਪੀ ਦਾ ਵਰਕਰ ਵਾਂਗੂ ਕੰਮ ਜਿਹਨੇ ਕੀਤਾ, ਤੇ ਯੂਥ ਤੋਂ ਲੈ ਕੇ ਉਹ ਜਨਰਲ ਸੈਕਟਰੀ ਤੱਕ ਆਏ ਪ੍ਰਦੇਸ਼ ਦੇ, ਉਦੋਂ ਵਧੀਆ ਕੋਈ ਚੈਨ ਨਹੀਂ ਹੋ ਸਕਦਾ ਸੀ ਕੈਂਡੀਡੇਟ ਦਾ। ਬਟ ਗੱਲ ਉਹੀ ਆ, ਕਿਸੇ ਨੂੰ ਵੀ ਜਦੋਂ 14 ਦਿਨ ਟਿਕਟ ਪਹਿਲਾਂ ਦਵਾਂਗੇ, ਉਹ ਕਰੂਗਾ ਕੀ? ਜਿਹੜੇ ਸਾਰੇ ਕੰਧਾਂ ਤੇ ਸਾਰੇ ਸ਼ਹਿਰ ਦੇ ਵਿੱਚ ਜਿਹੜੇ ਉਹ ਬੋਰਡ ਫਲੈਕਸ ਤੇ, ਉਹ ਤਾਂ ਆਮ ਆਦਮੀ ਤੇ ਕਾਂਗਰਸ ਦੇ ਸੀ, ਕਰੂਗਾ ਕੀ ਬੰਦਾ? ਕੋਈ ਜਗ੍ਹਾ ਉਹਦੇ ਲਈ ਤਾਂ ਵਿਚਾਰੇ ਲਈ ਕੋਈ ਜਗ੍ਹਾ ਵੀ ਨਹੀਂ ਬਚੀ ਸੀ ਜਿੱਥੇ ਉਹ ਆਪਣੀ ਤਸਵੀਰ ਵੀ ਦਿਖਾ ਸਕਦਾ। ਉਹ ਗਲਤੀ ਸਾਡੀ ਆ, ਕਸੂਰ ਸਾਡਾ ਏ, ਨਹੀਂ ਰਿਜ਼ਲਟ ਆ ਜਿਹੜਾ ਅੱਜ ਹੋਰ ਹੁੰਦਾ।
लेकिन लोकसभा चुनाव हुए तो कांग्रेस के सांसद जीतते हैं, कमी कहाँ रह गई अगर बात करें?
ਨਹੀਂ, ਲੋਕ ਸਭਾ 'ਚ ਗੱਲ ਪਤਾ ਕੀ ਆ, ਇਹ ਐਡੀ ਵੱਡੀ ਨਲਾਇਕੀ ਇਹ ਮਤਲਬ ਆਮ ਆਦਮੀ ਸਰਕਾਰ ਦੀ ਆ, ਵੋਟ ਪਰਸੈਂਟੇਜ ਆ ਜਿਹੜੀ ਉਹ ਡਿਪ ਕਰ ਗਈ, ਲੋਕਾਂ ਦਾ ਵਿਸ਼ਵਾਸ ਹੀ ਨਹੀਂ ਰਿਹਾ ਬਈ ਅਸੀਂ ਵੋਟ ਪਾਉਣ ਜਾਈਏ।
ਇੱਕ ਤਾਂ ਦੇਖੋ, ਦੂਜੇ ਪਾਸੇ ਤਾਂ ਪਾਰਟੀਆਂ 'ਚ ਇਹ ਹੋ ਸਕਦਾ ਵੀ 93, 94 ਉਹਨਾਂ ਦੇ ਐਮਐਲਏ ਆ, ਇੱਕ ਹੋਰ ਵੱਧ ਜਾਊਗਾ, ਕੀ ਫਰਕ ਪੈ ਜਾਊਗਾ? ਤੇ ਦੂਜੇ ਪਾਸੇ ਆਮ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਉਹਨਾਂ ਆਮ ਲੋਕਾਂ ਨੇ ਜਿਹੜੀ ਆ ਉਹ ਵੋਟ ਕਰਨ ਨਹੀਂ ਗਏ, ਕਿਉਂਕਿ ਇੱਕ ਲਾਅ ਐਂਡ ਆਰਡਰ ਐਸਾ ਬਣਿਆ ਹੋਇਆ, ਅਗਲਾ ਕਹਿੰਦਾ ਸਰਕਾਰ ਕੱਲ ਨੂੰ ਪਤਾ ਨਹੀਂ ਕੀ ਕਰੂਗੀ, ਕੀ ਨਹੀਂ ਕਰੂਗੀ। ਇਸ ਕਰਕੇ ਦੂਜੇ ਪਾਰਟੀਆਂ ਨੂੰ ਵੀ ਜਿਹੜੀ ਆ ਪਰਸੈਂਟੇਜ ਵੋਟ ਆ, ਉਹ ਮਾਹੌਲ ਇੱਕ ਐਸਾ ਸੀ, ਉਹ ਘਟੀ। ਪਰ ਜਿਹੜਾ ਆਮ ਆਦਮੀ ਪਾਰਟੀ ਸੀ, ਉਹ ਵੀ ਆਪਣੇ ਆਪ ਨੂੰ 45,000 ਤੇ ਕਹਿ ਰਿਹਾ ਸੀ ਵੀ ਸਾਨੂੰ ਘੱਟੋ ਘੱਟ ਵੋਟ ਪਊਗੀ, ਉਹ ਵੀ ਜਿਹੜੀ ਆ ਉਹ 34-35 ਹਜ਼ਾਰ ਤੇ ਰਹਿ ਗਈ। ਉਹ ਆਮ ਤੌਰ ਤੇ ਲੀਡਾਂ ਦੀਆਂ ਗੱਲਾਂ ਕਰਦੇ ਸੀ ਬਹੁਤ ਵੱਧ, ਕਿਉਂਕਿ ਜਿਵੇਂ ਗਿੱਦੜਬਾਹਾ ਹੋਈ, ਜਲੰਧਰ ਹੋਈ, ਹੋਰ ਕਿਤੇ ਹੋਈ, ਉਹਦੇ ਮੁਤਾਬਕ ਉਹਨਾਂ ਦਾ ਵੀ ਕੰਮ ਆ ਜਿਹੜਾ ਬੜਾ ਡਾਊਨ ਆਇਆ, ਬੜਾ ਥੱਲੇ ਘਟਿਆ। ਇਸ ਕਰਕੇ ਜਿਹੜੀ ਜਿੱਥੇ ਤੱਕ ਤੁਸੀਂ ਮੇਰੀ ਗੱਲ ਕੀਤੀ ਆ, ਇੱਕ ਲੋਕ ਸਭਾ ਤੇ ਸੈਂਟਰ ਦੀ ਸਰਕਾਰ ਜਦੋਂ ਬਣਨੀ ਹੁੰਦੀ ਆ, ਉਹਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਇੰਟਰਸਟ ਹੁੰਦਾ। ਉਹ ਬਾਈ ਇਲੈਕਸ਼ਨ ਦੇ ਵਿੱਚ ਉਹ ਇੰਟਰਸਟ ਨਹੀਂ ਹੁੰਦਾ। ਇਹ ਤਾਂ ਮੈਂ ਗੱਲ ਮੰਨਦਾ ਵੀ ਜਿਹੜੇ ਆਹ ਰਿਜ਼ਲਟ ਨੇ, ਇਹਦੇ ਵਿੱਚ ਵੀ ਜੇ ਤੁਸੀਂ 90,000 ਵੋਟ ਪਈ ਆ, 90 ਚੋਂ 35,000 ਕੁੱਲ ਆ ਜਿਹੜੀ ਵੋਟ ਆ ਸਰਕਾਰ ਨੂੰ ਪਈ ਆ। ਪਹਿਲਾਂ ਤਾਂ ਪਰਸੈਂਟੇਜ ਹੀ 50 ਪਈ, ਫਿਰ ਇਹਦੇ ਵਿੱਚੋਂ ਵੀ 90 ਚੋਂ ਜਿਹੜੀ ਆ ਉਹ 35,000 ਬਾਕੀ ਇੱਕ ਪਾਸੇ ਰਹਿ ਗਈ, 50 ਤੋਂ ਉੱਤੇ ਹਜ਼ਾਰ ਵੋਟ ਆ ਜਿਹੜੀ ਉਹ ਉਲਟ ਪੈ ਗਈ ਆ ਆਮ ਆਦਮੀ ਪਾਰਟੀ ਦੇ ਸਰਕਾਰ ਦੇ। ਇਹ ਕੀ ਦਰਸਾਉਂਦਾ ਏ? ਪਹਿਲਾਂ ਵੋਟ 50%, ਫਿਰ ਜਿਹੜੀ 50 ਚੋਂ ਪਈ ਆ ਉਹ ਵੀ ਜਿਹੜੀ ਆ ਉਹਨਾਂ ਨੂੰ ਕੁੱਲ 30% ਵੋਟ ਆ ਜਿਹੜੀ ਕੁੱਲ ਉਹਦੇ ਵਿੱਚੋਂ ਉਹਨਾਂ ਨੂੰ ਪਈ ਆ, 70% ਵੋਟ ਆ ਜਿਹੜੀ ਉਹ ਆਮ ਆਦਮੀ ਦੇ ਉਲਟ ਪਈ ਆ। ਇਹ ਗੱਲ ਨੂੰ ਦੇਖੋ ਕਿੱਡੀ ਬੜੀ ਗੱਲ ਆ, 70% ਪੋਲਿੰਗ ਵੋਟ ਚੋਂ ਵੀ ਉਲਟ ਵੋਟ ਆ ਜਿਹੜੀ ਉਹ ਆਮ ਆਦਮੀ ਨੂੰ ਪਈ ਹੈ। ਇਸ ਕਰਕੇ ਇੱਥੋਂ ਪਤਾ ਲੱਗਦਾ ਹੈ ਵੀ ਕਿੱਡੀ ਵੱਡੀ ਗਿਰਾਵਟ ਆ ਜਿਹੜੀ ਉਹ ਉਹਨਾਂ ਦੀ ਵੋਟ ਚ ਆਈ ਆ। ਕਿੱਥੇ ਉਹ ਬੜੀਆਂ ਬੜੀਆਂ ਲੀਡਾਂ ਦੀ ਗੱਲ ਕਰਦੇ ਸੀ, ਅੱਜ ਤੁਹਾਨੂੰ ਪਤਾ ਆਖਰੀ ਪਹਿਲੇ ਰਾਉਂਡਾਂ 'ਚ ਤਾਂ ਐਨ ਮੁਕਾਬਲਾ ਫਸ ਕੇ ਚੱਲ ਰਿਹਾ ਸੀ। ਇੱਕ ਦੋ ਇਹੋ ਜਿਹੀਆਂ ਜਗ੍ਹਾ ਸੀ ਜਿੱਥੇ ਉਹਨਾਂ ਨੇ ਦੋ ਤਿੰਨ ਉਹਦੇ ਵਿੱਚ ਰੂਰਲ ਇੱਕ ਤਰ੍ਹਾਂ ਦੇ ਦੋ ਤਿੰਨ ਪਿੰਡ ਆ ਜਾਂਦੇ ਆ, ਤੇ ਉੱਥੇ ਉਹਨਾਂ ਨੇ ਉੱਥੇ ਉਹਨਾਂ ਦੀ ਫੜਾ ਫੜਾਈ ਵੀ ਬੜੀ ਹੋਈ ਸੀ। ਉੱਥੇ ਕਿਤੇ ਸੂਟ, ਕਿਤੇ ਕੁਛ, ਕਿਤੇ ਕੁਛ ਸ਼ਰਾਬ, ਕਿਤੇ ਹੋਰ, ਜਿਹੜੇ ਉਹਨਾਂ ਦੇ ਜਿੱਥੋਂ ਉਹਨਾਂ ਨੂੰ ਜ਼ਿਆਦਾ ਵੋਟਾਂ ਪਈਆਂ ਏ, ਉੱਥੇ ਕਈ ਕੁਛ ਹੋਇਆ।
27 में किस तरीके से देखते हैं बीजेपी?
ਦੇਖੋ, 27 ਦੇ ਵਿੱਚ ਤਾਂ ਬਹੁਤ ਸਾਨੂੰ ਸੁਨਹਿਰੀ ਭਵਿੱਖ ਦਿਖ ਰਿਹਾ ਏ, ਕਿਉਂਕਿ ਜੇ ਅਸੀਂ 14 ਦਿਨਾਂ 'ਚ ਅਸੀਂ 20,000 ਤੋਂ ਉੱਤੇ ਵੋਟ ਲੈ ਗਏ, ਤੇ ਜੇ ਕਿਤੇ ਆਹੀ ਟਿਕਟ ਹੋਰ 10-15 ਦਿਨ ਹੀ ਪਹਿਲਾਂ ਦਿੱਤੀ ਹੁੰਦੀ ਤਾਂ ਲੜਾਈ ਆ ਜਿਹੜੀ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਬੀਜੇਪੀ ਦੀ ਹੋ ਰਹੀ ਹੁੰਦੀ।